ਪ੍ਰਸ਼ਾਸਨ ਨੇ ਕਿਸਾਨਾਂ ਨੂੰ ਫਿਰ ਦਿਖਾਈ ਆਪਣੀ ਤਾਕਤ। ਸੁੱਤੇ ਪਏ ਕਿਸਾਨਾਂ ਦੇ ਘਰੇ ਪਹੁੰਚ ਗਈ ਪੁਲਿਸ, ਕਰਤਾ ਘਰ ਦੇ ਵਿੱਚ ਨਜ਼ਰਬੰਦ, ਘਰਾਂ ਨੂੰ ਪਾ ਲਿਆ ਘੇਰਾ। ਭਾਵੇਂ ਜਗਜੀਤ ਸਿੰਘ ਡੱਲੇਵਾਲ ਹੋਣ, ਭਾਵੇਂ ਹੋਰ ਕਿਸਾਨ ਆਗੂ ਹੋਣ, ਭਾਵੇਂ ਹੋਵੇ ਸਰਬਣ ਸਿੰਘ ਪੰਧੇਰ, ਕਿਉਂਕਿ ਕਿਸਾਨਾਂ ਦੇ ਵੱਲੋਂ ਸ਼ੰਭੂ ਥਾਣਾ ਆ ਉਸ ਦੇ ਬਾਹਰ ਮੋਰਚਾ ਲਗਾਉਣ ਦਾ ਐਲਾਨ ਕੀਤਾ ਸੀ ਤੇ ਨਾਲ ਹੀ ਰੇਲਾਂ ਰੋਕਣ ਦਾ ਵੀ ਐਲਾਨ ਕੀਤਾ ਹੋਇਆ 7 ਮਈ ਦਾ, ਜਿਸ ਤੋਂ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਸਖਤ ਐਕਸ਼ਨ ਲਿਆ ਗਿਆ। ਉਹਨਾਂ ਕਿਸਾਨ ਆਗੂਆਂ ਦੇ ਘਰਾਂ ਦੇ ਅੰਦਰ ਪੁਲਿਸ ਜਾ ਕੇ ਬੈਠ ਗਈ, ਨਜ਼ਰਬੰਦ ਕਰ ਲਿਆ, ਜਿਸ ਤੋਂ ਬਾਅਦ ਕਿਸਾਨ ਆਗੂ ਸਰਬਣ ਸਿੰਘ ਪੰਧੇਰ ਕਾਫੀ ਅੱਗ ਬਗੂਲੇ ਹੁੰਦੇ ਹੋਏ ਨਜ਼ਰ ਆਏ। ਕੀ ਕੁਝ ਕਹਿ ਰਹੇ ਨੇ ਸਰਬਣ ਪੰਧੇਰ ਪੁਲਿਸ ਦੇ ਇਸ ਐਕਸ਼ਨ ਤੋਂ ਬਾਅਦ, ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣੋ।
ਮੈਂ ਸਰਵਣ ਸਿੰਘ ਪੰਧੇਰ ਦੋਵਾਂ ਫੋਰਮਾਂ ਵੱਲੋਂ ਜਿਹੜਾ ਸ਼ੰਭੂ ਥਾਣੇ ਅੱਗੇ ਇੱਕ ਦਿਨ ਦਾ ਧਰਨਾ ਲਾ ਕੇ ਜਿਹੜਾ ਸ਼ੰਭੂ ਤੇ ਖਨੌਰੀ ਪੁਲਿਸ ਜ਼ਬਰ ਕੀਤਾ ਸੀਗਾ, ਉਸ ਜ਼ਬਰ ਦੇ ਵਿਰੁੱਧ ਆਵਾਜ਼ ਚੱਕਣੀ ਸੀਗੀ। ਜਿਨ੍ਹਾਂ ਅਧਿਕਾਰੀਆਂ ਨੇ ਆਗੂਆਂ ਤੇ ਤਸ਼ੱਦਦ ਕੀਤਾ, ਕਿਸਾਨਾਂ, ਮਜ਼ਦੂਰਾਂ, ਮਾਤਾਵਾਂ, ਭੈਣਾਂ ਤੇ ਤਸ਼ੱਦਦ ਕੀਤਾ, ਉਹਨਾਂ ਖਿਲਾਫ ਆਵਾਜ਼ ਚੱਕਣੀ, ਉਹਨਾਂ ਖਿਲਾਫ ਕਾਰਵਾਈ ਹੋਵੇ। ਹਰ ਤਰ੍ਹਾਂ ਦਾ ਸਮਾਨ ਟਰੈਕਟਰ ਟਰਾਲੀ ਤੋਂ ਲੈ ਕੇ ਜਿਹੜਾ ਸਰਕਾਰ ਨੇ ਖਰਾਬ ਕੀਤਾ ਹੈਗਾ, ਉਹਦੀ ਭਰਪਾਈ ਦਾ ਸਵਾਲ ਸੀਗਾ ਇਹ। ਔਰ ਇਹਦੇ ਨਾਲ ਦੀਆਂ ਹੋਰ ਜੁੜੀਆਂ ਹੋਈਆਂ ਮੰਗਾਂ ਨੂੰ ਲੈ ਕੇ ਜਿਹੜਾ ਸ਼ੰਭੂ ਥਾਣੇ ਅੱਗੇ ਲੱਗਣਾ ਸੀਗਾ ਧਰਨਾ, ਉਹਨੂੰ ਖਤਮ ਕਰਾਉਣ ਵਾਸਤੇ ਮੈਂ ਜਿਵੇਂ ਤੁਹਾਨੂੰ ਕੱਲ ਵੀ ਕਿਹਾ ਸੀਗਾ ਵੀ ਭਗਵੰਤ ਮਾਨ ਦੇ ਰਾਜ ਨਹੀਂ ਹੈਗਾ, ਇਹ ਪੁਲਿਸ ਰਾਜ ਬਣਾ ਦਿੱਤਾ ਗਿਆ। ਕੇਂਦਰ ਤੇ ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਨੇ ਰਲ ਕੇ ਅੱਜ ਪੁਲਿਸ ਰਾਜ ਬਣਾਇਆ ਗਿਆ ਵਾ। ਔਰ ਉਹਦੇ ਤਹਿਤ ਹੀ ਅੱਜ ਸਵੇਰੇ ਬਹੁਤ ਸਾਰੇ ਦਰਜਨਾਂ ਕਿਸਾਨ ਲੀਡਰਾਂ ਨੂੰ ਘਰੋਂ ਗ੍ਰਿਫਤਾਰ ਕਰ ਲਿਆ ਗਿਆ, ਜਿਵੇਂ ਮਨਜੀਤ ਸਿੰਘ ਰਾਏ ਆ, ਦਲਬਾਰ ਸਿੰਘ ਗਿੱਲ ਆ, ਇਸ ਤਰੀਕੇ ਨਾਲ ਹਰਵਿੰਦਰ ਸਿੰਘ ਮਸਾਣੀਆਂ ਵਾ, ਕਾਕਾ ਸਿੰਘ ਕੋਟਲਾ ਵਾ, ਔਰ ਡੱਲੇਵਾਲ ਸਾਹਿਬ ਨੂੰ ਘਰੇ ਡਿਟੇਨ ਕੀਤਾ ਗਿਆ ਵਾ, ਹਰਦੋ ਝੰਡੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤਰੀਕੇ ਨਾਲ ਲਗਭਗ ਕਹਿ ਲਓ ਪੂਰੇ ਪੰਜਾਬ ਦੇ ਅੰਦਰ ਬਹੁਤ ਸਾਰੇ ਸ਼ਾਇਦ ਨਾਂ ਰਹਿ ਵੀ ਜਾਣ, ਦਰਜਨਾਂ ਗ੍ਰਿਫਤਾਰੀਆਂ ਜ਼ਿਲ੍ਹੇ ਵਾਲੇ, ਜ਼ੋਨਾਂ ਵਾਲੇ ਆਗੂਆਂ ਦੀਆਂ ਕੀਤੀਆਂ ਔਰ ਲਗਾਤਾਰ ਛਾਪੇਮਾਰੀ ਜਾਰੀ ਹੈਗੀ ਆ। ਅਸੀਂ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਵੀ ਕੱਲ ਪੰਜਾਬੀਓ ਇਸ ਪੁਲਿਸ ਰਾਜ ਦੇ ਖਿਲਾਫ ਆਵਾਜ਼ ਚੱਕਣ ਲਈ, ਇਸ ਜ਼ਬਰ ਦੇ ਖਿਲਾਫ ਆਵਾਜ਼ ਚੱਕਣ ਲਈ ਔਰ ਜਮਹੂਰੀਅਤ ਬਹਾਲ ਕਰਨ ਲਈ ਜਿਹੜਾ ਵਾ ਸਾਨੂੰ ਪਿੰਡਾਂ ਤੋਂ ਨਿਕਲ ਕੇ ਸ਼ੰਭੂ ਥਾਣੇ ਵੱਲ ਨੂੰ ਚਾਲੇ ਪਾਉਣੇ ਚਾਹੀਦੇ ਆ। ਔਰ ਜਿੱਥੇ ਸਰਕਾਰ ਜ਼ਬਰ ਕਰਕੇ ਰੋਕਦੀ ਆ, ਉੱਥੇ ਸਾਡਾ ਪੀਸਫੁਲੀ ਢੰਗ ਨਾਲ ਪ੍ਰਦਰਸ਼ਨ ਹੋਣਾ ਚਾਹੀਦਾ ਹੈ। ਦੋਵਾਂ ਫੋਰਮਾਂ ਨੇ ਫੈਸਲਾ ਕੀਤਾ, ਕੱਲ ਸਾਨੂੰ ਸ਼ੰਭੂ ਜਿਹੜਾ ਥਾਣੇ ਧਰਨਾ ਲੱਗਾ ਲਾਉਣਾ, ਉਧਰ ਨਿਕਲਣਾ ਚਾਹੀਦਾ। ਤੋ ਜਿੱਥੇ ਸਰਕਾਰ ਜ਼ਬਰ ਕਰਕੇ ਰੋਕਾਂ ਲਾਉਂਦੀ ਆ, ਉੱਥੇ ਫਿਰ ਆਪਣਾ ਪ੍ਰਦਰਸ਼ਨ ਸ਼ੁਰੂ ਕਰ ਦੇਣਾ ਚਾਹੀਦਾ ਪੀਸਫੁਲੀ ਢੰਗ ਨਾਲ। ਇਹਦੇ ਨਾਲ ਨਾਲ ਜਿਹੜਾ ਭਗਵੰਤ ਮਾਨ ਆ ਜਿਹੜਾ ਰਚ ਰਿਹਾ ਹੈਗਾ ਪਾਣੀ ਵਾਲੇ ਮੁੱਦੇ ਤੇ ਜੋ ਕੁਝ ਵੀ ਕਰ ਰਿਹਾ ਹੈਗਾ, ਜਦੋਂ ਸੇਫਟੀ ਡੈਮ ਐਕਟ ਆਇਆ ਸੀ 2021 ਤੋਂ ਬਾਅਦ, ਉਦੋਂ ਤਾਂ ਪਾਰਲੀਮੈਂਟ ਵਿੱਚ ਇੱਕ ਵੀ ਸ਼ਬਦ ਨਹੀਂ ਸੀ ਕਿਹਾ ਹੈਗਾ। ਸੋ ਕੇਂਦਰ ਇਹਦੀ ਚੀਚੀ ਤੇ ਲਹੂ ਲਾ ਕੇ ਇਹਨੂੰ ਸ਼ਹੀਦ ਕਰਨਾ ਚਾਹੁੰਦੀ ਹੈ। ਇਹ ਕੁਝ ਵੀ ਨਹੀਂ ਹੈਗਾ ਇਹਦੀਆਂ ਗੱਲਾਂ ਵਿੱਚ। ਤਾਂ ਅਸੀਂ ਮੀਡੀਆ ਨੂੰ ਕਹਾਂਗੇ, ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਸਾਡੀਆਂ ਵੀਡੀਓ ਵੀ ਚਲਾ ਦਿਓ। ਅਸੀਂ ਭਗਵੰਤ ਮਾਨ ਸਰਕਾਰ ਦੇ ਹਰ ਤਰ੍ਹਾਂ ਦਾ ਜ਼ੁਲਮ ਜ਼ਬਰ ਸਬਰ ਨਾਲ ਸਹਾਂਗੇ। ਸਿਰ ਕਲਮ ਤਾਂ ਹੋਊਗਾ ਭਗਵੰਤ ਮਾਨ ਜੀ, ਪਰ ਤੁਹਾਡੇ ਅਗਾੜੀ ਝੁਕੂਗਾ ਨਹੀਂ। ਔਰ ਯਾਦ ਰੱਖਿਓ, ਪੰਜਾਬੀਆਂ ਤੋਂ ਵੱਡਾ ਕੋਈ ਨਹੀਂ ਹੈ। ਪੰਜਾਬ ਜਾਬਰਾਂ ਦਾ ਪਹਿਲੋਂ ਵੀ ਜਵਾਬ ਦਿੰਦਾ ਰਿਹਾ ਤੇ ਅੱਗੇ ਵੀ ਜਵਾਬ ਪੀਸਫੁਲੀ ਢੰਗ ਨਾਲ, ਪੁਰਅਮਨ ਢੰਗ ਨਾਲ ਦਿੰਦਾ ਰਹੇਗਾ। ਪੰਜਾਬੀਆਂ ਨੂੰ ਇਹ ਅਪੀਲ ਕਰਦੇ ਆ ਵੀ ਇਸ ਜ਼ਬਰ ਦੇ ਵਿਰੁੱਧ ਉੱਠੋ, ਆਵਾਜ਼ ਉਠੋ ਤੇ ਘਰਾਂ ਚੋਂ ਨਿਕਲੋ।
ਤਾਂ ਤੁਸੀਂ ਸੁਣਿਆ, ਸਰਵਣ ਸਿੰਘ ਪੰਧੇਰ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦਰਅਸਲ ਜੋ 13 ਮਹੀਨੇ ਬਾਰਡਰਾਂ ਦੇ ਉੱਤੇ, ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨੀ ਅੰਦੋਲਨ ਚੱਲਿਆ, ਮੀਟਿੰਗਾਂ ਵੀ ਹੋਈਆਂ, ਪਰ ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ। ਆਖਰੀ ਮੀਟਿੰਗ ਜਦੋਂ ਕਿਸਾਨਾਂ ਦੀ ਕੇਂਦਰ ਤੇ ਪੰਜਾਬ ਸਰਕਾਰ ਦੇ ਮੰਤਰੀਆਂ ਦੇ ਨਾਲ ਸੀ, ਉਸ ਵੇਲੇ ਮੀਟਿੰਗ ਵੀ ਹੋਈ। ਮੀਟਿੰਗ ਤੋਂ ਬਾਅਦ ਅਗਲੀ ਤਰੀਕ ਵੀ ਦਿੱਤੀ ਗਈ 4 ਮਈ ਦੀ, ਪਰ ਜਦੋਂ ਕਿਸਾਨ ਵਾਪਸ ਜਾ ਰਹੇ ਸੀ ਤਾਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਬਾਅਦ ਦੇ ਵਿੱਚ ਮੋਰਚੇ ਜੋ ਲੱਗੇ ਹੋਏ ਸੀ, ਉਹ ਮੋਰਚਿਆਂ ਨੂੰ ਖਤਮ ਕਰ ਦਿੱਤਾ, ਜਿਸ ਤੋਂ ਬਾਅਦ ਕਿਸਾਨ ਹੁਣ ਇੱਕ ਤੋਂ ਬਾਅਦ ਇੱਕ ਪ੍ਰੋਗਰਾਮ ਦੇ ਰਹੇ ਨੇ। ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੰਤਰੀਆਂ, ਵਿਧਾਇਕਾਂ ਦਾ ਘਿਰਾਓ ਦੇਖਣ ਨੂੰ ਮਿਲ ਰਿਹਾ। ਤੇ ਹੁਣ ਸ਼ੰਭੂ ਥਾਣੇ ਦੇ ਬਾਹਰ ਕਿਉਂ ਜਿਹੜਾ ਧਰਨਾ ਲਗਾਉਣਾ ਸੀ? ਕਿਉਂਕਿ ਕਿਸਾਨ ਆਗੂ ਬਲਵੰਤ ਸਿੰਘ ਬਹਿਰਾਮਕੇ ਦੇ ਉੱਤੇ ਸ਼ੰਭੂ ਜਿਹੜਾ ਥਾਣੇ ਦੇ ਇੰਚਾਰਜ ਨੇ SHO Harpreet Singh, ਉਸ ਦੇ ਉੱਤੇ ਕੁੱਟਮਾਰ ਦੇ ਇਲਜ਼ਾਮ ਲੱਗੇ ਨੇ। ਤਾਂ ਜਿਸ ਦੇ ਵਿਰੋਧ ਦੇ ਵਿੱਚ ਹੁਣ ਥਾਣਾ ਸ਼ੰਭੂ ਦੇ ਬਾਹਰ ਧਰਨਾ ਲਾਉਣਾ ਸੀ ਤੇ 7 ਮਈ ਨੂੰ ਰੇਲਾਂ ਰੋਕਣ ਦਾ ਐਲਾਨ ਕੀਤਾ ਸੀ, ਜਿਸ ਦੇ ਚਲਦਿਆਂ ਹੁਣ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਦੇ ਉੱਤੇ ਵੱਡਾ ਐਕਸ਼ਨ ਲਿਆ ਗਿਆ। ਤਾਂ ਹੁਣ ਇਹ ਐਕਸ਼ਨ ਤੋਂ ਬਾਅਦ ਕਿਸਾਨ ਕੀ ਰਣਨੀਤੀ